ਹਾਂਜੀ, ਸਤਿ ਸ਼੍ਰੀ ਅਕਾਲ ਸਰਹੰਦ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਮੰਡੀ ਮੰਡੀ ਫੇਰਾ ਪਾਇਆ, ਇਹਦੇ ਬਾਰੇ ਦੱਸੋ, ਕੋਈ ਚਾਨਣਾ ਪਾਓ।
ਅੱਜ ਬੰਗਾ ਦੀ ਮੇਨ ਦਾਣਾ ਮੰਡੀ ਸਿਟੀ ਵਿਖੇ ਸਾਉਣੀ ਦੇ ਸੀਜ਼ਨ ਦੀ ਸ਼ੁਰੂਆਤ ਮੌਕੇ ਇੱਥੇ ਆਪਣੇ ਸਾਥੀਆਂ ਸਮੇਤ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ, ਸਾਡੇ ਸੀਨੀਅਰ ਲੀਡਰ ਇਸਤਰੀ ਵਿੰਗ ਤੋਂ ਹਰਜੋਤ ਕੌਰ ਲੋਧੀਆ ਜੀ, ਸਾਡੇ ਐਸਸੀ ਵਿੰਗ ਦੇ ਪ੍ਰਧਾਨ ਸਾਹਿਬ ਸੋਹਣ ਲਾਲ ਟੰਡਾ ਜੀ, ਸਾਡੇ ਸੈਕਟਰੀ ਸਾਹਿਬ ਵਰਿੰਦਰ ਜੀ, ਸਿੰਦਰ ਸਾਹਿਬ ਵਿਕਰਮ ਬਖੂੰਬਰ ਜੀ ਔਰ ਸਾਰੇ ਸਾਡੇ ਜਿੰਨੇ ਵੀ ਅਹੁਦੇਦਾਰ ਆ, ਸਾਰਿਆਂ ਨੇ ਅਸੀਂ ਅੱਜ ਇੱਥੇ ਮਿਲ ਕੇ ਸਾਉਣੀ ਦੇ ਸੀਜ਼ਨ ਦੀ ਸ਼ੁਰੂਆਤ ਕੀਤੀ ਹੈ। ਇਸ ਮੌਕੇ ਤੇ ਮੈਂ ਸਭ ਤੋਂ ਪਹਿਲੇ ਸਾਰੇ ਆਪਣੇ ਕਿਸਾਨ ਭਰਾਵਾਂ ਨੂੰ, ਸਾਡੇ ਪ੍ਰਧਾਨ ਜੀ ਗੁਰਚਰਨ ਸਿੰਘ ਬੂਟੀ ਜੀ ਵੀ ਸਾਡੇ ਨਾਲ ਹਨ, ਸਾਰੇ ਆਪਣੇ ਕਿਸਾਨ ਭਰਾਵਾਂ ਨੂੰ ਜਿੱਥੇ ਮੈਂ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ, ਸਾਰੀ ਲੇਬਰ ਨੂੰ ਮੁਬਾਰਕਬਾਦ ਵਧਾਈ ਦਿੰਦਾ ਹਾਂ ਔਰ ਸਾਰੇ ਹੀ ਆੜ੍ਹਤੀ ਐਸੋਸੀਏਸ਼ਨ ਨੂੰ ਵੀ ਮੁਬਾਰਕਬਾਦ ਵਧਾਈ ਦਿੰਦਾ ਹਾਂ। ਔਰ ਉੱਥੇ ਹੀ ਪਰ ਪਰਮਾਤਮਾ ਅੱਗੇ ਅਰਦਾਸ ਕਰਾਂਗਾ ਕਿ ਇਹ ਸੀਜ਼ਨ ਇਹਨਾਂ ਲਈ ਖੁਸ਼ੀਆਂ ਭਰਿਆ, ਚੜ੍ਹਦੀ ਕਲਾ ਵਾਲਾ ਲੈ ਕੇ ਆਵੇ। ਔਰ ਮੈਂ ਇੱਕ ਅਪੀਲ ਤੇ ਬੇਨਤੀ ਜ਼ਰੂਰ ਕਿਸਾਨ ਭਰਾਵਾਂ ਨੂੰ ਕਰਾਂਗਾ ਕਿ ਜੋ ਸਰਕਾਰ ਵੱਲੋਂ ਨਿਸ਼ਚਿਤ ਕੀਤਾ ਮਸਟਰ ਹੈ, ਉਹਦੇ ਮੁਤਾਬਕ ਹੀ ਫਸਲ ਨੂੰ ਸੁਕਾ ਕੇ ਮੰਡੀ 'ਚ ਲੈ ਕੇ ਆਓ, ਤਾਂ ਜੋ ਕਿਸੇ ਵੀ ਤਰੀਕੇ ਦੀ ਉਹਨਾਂ ਨੂੰ ਖੱਜਲ ਖਰਾਬੀ ਜਾਂ ਟਾਈਮ ਦੀ ਵੇਸਟ ਨਾ ਹੋਵੇ।
ਹਾਂ ਸਰ, ਕਿਹੜਾ ਪਿੰਡ ਆਪਣਾ ਜੀ?
ਬਲਵਿੰਦਰ ਸਿੰਘ ਭਾਜੀ ਆਪਣਾ ਨਾਮ, ਮੁਕੰਦਪੁਰ ਭਾਜੀ।
ਅੱਛਾ, ਕਿੱਦਾਂ ਮੰਡੀ ਆਏ ਆ ਜੀ ਤੁਸੀਂ?
ਅੱਜ ਅਸੀਂ ਮੰਡੀ ਫਸਲ ਝੋਨਾ ਲੈ ਕੇ ਆਏ ਸੀ ਤੇ ਪਹਿਲਾ ਦਿਨ ਹੈ, ਝੋਨੇ ਦੀ ਸ਼ੁਰੂਆਤ ਹੋਈ ਆ ਤੇ ਮੋਹਤਬਰ ਵੀ ਆਏ ਸੀ, ਤੁਹਾਨੂੰ ਸਾਹਮਣੇ ਸਾਰੇ ਦੀ ਇੰਟਰਵਿਊ ਦੇਖਿਆ।
ਅੱਛਾ ਜੀ। ਹਾਂ, ਕਿੱਦਾਂ ਪ੍ਰਬੰਧ ਵਧੀਆ?
ਵਧੀਆ ਪ੍ਰਬੰਧ, ਅੱਜ ਪਹਿਲਾ ਦਿਨ ਆ, ਦੇਖਣ ਨੂੰ ਤਾਂ ਵਧੀਆ ਲੱਗਦੇ ਆ, ਬਾਕੀ ਤੁਹਾਨੂੰ ਪਤਾ ਥੋੜਾ ਦੋ ਚਾਰ ਦਿਨ ਪਊਗੇ, ਪਤਾ ਲੱਗ ਜੂ ਕਿਹੜੀ ਚੀਜ਼ ਦੀ ਘਾਟ ਆ।
ਅੱਛਾ ਜੀ। ਅੱਛਾ,
ਤੇ ਜਿੱਦਾਂ ਭਾਜੀ ਨੂੰ ਦੱਸਿਆ ਵੀ ਪਾਣੀ ਵਾਲਿਆਂ ਦੇ ਟੈਂਕੀ ਪਾਣੀ ਦਾ ਪ੍ਰਬੰਧ ਹੈਗਾ ਆ, ਤੇ ਜਿਹੜਾ ਝੋਨੇ ਦਾ ਸਫਾਈ ਦਾ ਵੀ ਲੇਬਰ ਪੂਰੀ ਹੈ। ਜਿਹੜੀ ਮੇਨ ਗੱਲ ਦਾ ਲੇਬਰ ਦੀ ਹੁੰਦੀ, ਕਿਉਂਕਿ ਜ਼ਿਮੀਂਦਾਰ ਬੰਦਾ ਨਾ ਜਦੋਂ ਲੇਬਰ ਘੱਟ ਹੋਵੇ ਫਿਰ ਰਹਿਣਾ ਪੈਂਦਾ।
ਮਤਲਬ ਤੁਸੀਂ ਜੋ ਪ੍ਰਬੰਧ ਕੀਤੇ ਗਏ ਪ੍ਰਸ਼ਾਸਨ ਵੱਲੋਂ, ਬਿਲਕੁਲ ਉਹਨਾਂ ਨਾਲ ਸੈਟੀਸਫਾਈਡ ਆ?
ਬਹੁਤ ਵਧੀਆ ਜੀ, ਬਹੁਤ ਵਧੀਆ, ਜਿੱਦਾਂ ਬਹੁਤ ਵਧੀਆ ਸੈਟੀਸਫਾਈ ਆ ਭਾਜੀ। ਉਹਨੇ ਦੱਸਿਆ ਵੀ ਪੰਜ ਸੌ ਬੰਦਾ ਲੇ, ਕਿਉਂਕਿ ਜ਼ਿਮੀਂਦਾਰ ਲੇਬਰ ਹੋਊਗੀ ਤਾਂ ਝੋਨਾ ਚੱਕ ਹੋਣਾ ਭਾਜੀ, ਜੇ ਲੇਬਰ ਘੱਟ ਹੋਵੇ ਫਿਰ ਜ਼ਿਮੀਂਦਾਰ ਨੂੰ ਰਾਤ ਦੋ ਤਾਂ।
ਠੀਕ ਹੈ, ਮਤਲਬ ਪੂਰੀ ਲੇਬਰ ਇਸ ਵੇਲੇ ਮੰਡੀ।
ਹਾਂ, ਲੇਬਰ ਪੂਰੀ ਆ, ਬਹੁਤ ਵਧੀਆ ਪ੍ਰਬੰਧ ਆ। ਤੇ ਹੁਣ ਤਾਂ ਦੇਖ ਕੇ ਤਾਂ ਮਨ ਖੁਸ਼ ਹੋਇਆ, ਬਾਕੀ ਹੁਣ ਬੋਲੀ ਲੱਗੇ ਤੇ ਭਾਅ ਲੱਗੇ ਤੇ ਪਤਾ ਲੱਗੂਗਾ। ਬਾਕੀ ਭਰਾਵਾਂ ਨੂੰ, ਜ਼ਿਮੀਂਦਾਰ ਨੂੰ ਇਹ ਜ਼ਰੂਰ ਬੇਨਤੀ ਆ ਵੀ ਕਾਹਲੀ ਨਾ ਕਰੋ, ਦੋ ਦਿਨ ਲੇਟ ਝੋਨਾ ਵਢਾ ਲਓ, ਮੋਚਰ ਸਤਾਰਾਂ ਦੇ ਅੰਦਰ ਅੰਦਰ ਆ।
ਜਿੱਦਾਂ ਪ੍ਰਵਾਸੀ ਬਾਹਰ ਨੂੰ ਜਾ ਰਹੇ ਆਪਣੇ ਯੂਪੀ ਬਿਹਾਰ ਨੂੰ ਵਾਪਸ ਜਾ ਰਹੇ, ਉਹਨਾਂ ਦਾ ਵੀ ਫਰਕ ਪਏਗਾ ਲੇਬਰ 'ਤੇ?
ਇਹ ਜਿਹੜੇ ਪੱਕੀ ਲੇਬਰ ਵਾਲੇ ਭਾਜੀ, ਇਹ ਤਾਂ ਨਹੀਂ ਗਏ ਹਾਲੇ ਬੰਦੇ ਤਾਂ, ਜਿੱਦਾਂ ਹੁਣ ਆਪਣੇ ਹੁਸ਼ਿਆਰਪੁਰ ਕਾਂਡ ਹੋਇਆ ਸੀ ਨਾ, ਉਹ ਕਿਹਨਾਂ ਨੂੰ ਆ ਜਿਹੜੇ ਬੰਦੇ ਉੱਥੇ ਰੇਹੜੀਆਂ ਲਾ ਕੇ ਬੈਠੇ ਸੀਗੇ ਜਾਂ ਜ਼ਿਮੀਂਦਾਰ ਮਜ਼ਦੂਰੀ ਕਰਦੇ ਉਹਨਾਂ।
ਓਕੇ, ਠੀਕ ਹੈ। ਹਾਂ
ਜਿਹੜੇ ਮੰਡੀਆਂ ਵਾਲੇ ਲੇਬਰ ਵਾਲੇ ਆ, ਇਹ ਪੱਕੇ ਸੀਜ਼ਨ ਦੀ ਸੀਜ਼ਨ ਆਉਂਦੇ ਆ, ਸੀਜ਼ਨ ਹਾਲੇ ਐਤਕੀ ਮੰਡੀ ਨੂੰ ਫਰਕ ਤਾਂ ਨਹੀਂ ਪੈਣਾ, ਪਰ ਆਪਾਂ ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਬੰਦਾ ਕੋਈ ਗਲਤੀ ਕਰਦਾ ਉਹਨੂੰ ਸਜ਼ਾ ਦਿਓ, ਹਰੇਕ ਦੁਆਲੇ ਨਾ ਹੋਈਏ ਆਪਾਂ ਨਾ।
ਜੀ,
ਫਿਰ ਇਹਦੇ ਨਾਲ ਜੀ ਬਹੁਤ ਹਰੇਕ ਚੀਜ਼ ਜੇ ਆਪਾਂ ਪ੍ਰਵਾਸੀਆਂ ਨੂੰ ਕੱਢਣਾ ਚਾਹੀਦਾ ਨਾ, ਤੇ ਮੰਨ ਲਓ ਕਹੀਏ ਤੇ ਇਹ ਇਕੱਲਾ ਜ਼ਿਮੀਂਦਾਰ ਨੂੰ ਨਹੀਂ, ਸਾਰਿਆਂ ਨੂੰ ਨੁਕਸਾਨ, ਸਾਰੇ ਪੰਜਾਬ ਦਾ ਹੀ ਨੁਕਸਾਨ ਹੈ।
ਬਿਲਕੁਲ ਜੀ। ਸਾਡੇ ਦੇਸ਼ ਦੇ ਜਿਹੜੇ ਲੋਕ ਆ, ਉਹ ਵੀ ਬਾਹਰਲੇ ਦੇਸ਼ਾਂ 'ਚ ਵੱਸਦੇ ਆ।
ਹਾਂਜੀ, ਬਾ ਵਿਦੇਸ਼ਾਂ 'ਚ ਗਏ ਹੋ ਆ ਤੇ ਉਹ ਕਹੂਗਾ ਉਹਨਾਂ ਨੂੰ ਵੀ ਵਾਪਸ ਕਰੋ। ਮੰਨ ਲਓ ਹੁਣ ਆਪਾਂ ਵਿਦੇਸ਼ਾਂ ਤੋਂ ਛੱਡੋ, ਆਪਣੇ ਪੰਜਾਬੀ ਜਾ ਕੇ ਗੱਲ ਤੁਹਾਨੂੰ ਦਿੱਲੀ ਰਹਿੰਦੇ ਆ, ਹਨਾ, ਯੂਪੀ ਬਿਹਾਰ ਸਾਰੇ ਰਹਿੰਦੇ ਆ, ਤੇ ਉਹਨਾਂ ਨੂੰ ਉਹ ਕਹੂਗਾ ਤੁਸੀਂ ਵਾਪਸ ਪੰਜਾਬ ਚੱਲ ਜਾਓ, ਫਿਰ ਕੀ ਹੋਊਗਾ?
ਦਿੱਲੀ, ਯੂਪੀ, ਬਿਹਾਰ 'ਚ ਵੀ। ਹਾਂ, ਕੁਛ ਵੀ
ਇਸ ਕਰਕੇ ਗਲਤ ਗੱਲ ਆ, ਜਿਹੜਾ ਬੰਦਾ ਗਲਤੀ ਕਰਦਾ ਉਹਨੂੰ ਸਜ਼ਾ ਦਿਓ, ਠੀਕ ਨਹੀਂ?
ਬਿਲਕੁਲ।